ਮੰਮੀ ਨੂੰ ਮੈਂ ਕੀ ਜਵਾਬ ਦਊਂ? ਮੈਂ ਤੇਰਾ ਪੁੱਤ ਕਿਹੋ ਜਿਹਾ ਲੈ ਕੇ ਗਈ ਸੀ, ਮੈਂ ਤੇਰਾ ਕਿਹੋ ਜਿਹਾ ਲੈ ਆਈ।
ਵੇਖੋ ਜੀ, ਜਿਹੜੀ ਕੱਲ ਦੁਰਘਟਨਾ ਹੋਈ ਆ ਜੀਰੇ ਵਿਖੇ ਪਿੰਡ ਫਤਿਹਵਾਲਾ, ਉਹ ਕਿਸ ਤਰ੍ਹਾਂ ਹੋਈ ਆ?
ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਉਹ ਕੱਲ ਜਿਹੜੀ ਘਟਨਾ ਹੋਈ ਆ, ਉਹ ਜਿਹੜੇ ਨੌਜਵਾਨ ਦੇ ਨਾਲ ਇਹ ਘਟਨਾ ਹੋਈ ਆ, ਉਹ ਮੇਰੇ ਨਗਰ ਦਾ ਅ, ਰਹਿਣ ਵਾਲਾ ਸੀ, ਸੁਖਵਿੰਦਰ ਸਿੰਘ ਉਰਫ ਕਾਲਾ ਨਾਮ ਸੀ। ਅ, ਉਸ ਦੇ ਬੇਟੇ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ, ਜੋ ਕਿ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਗਿਆ ਹੋਇਆ ਵਾ ਤੇ ਉਹਦੇ ਵਿਆਹ ਦੇ ਸਬੰਧ ਦੇ ਵਿੱਚ ਉਹ ਰਿਸ਼ਤੇਦਾਰੀਆਂ ਦੇ ਵਿੱਚ ਕਾਰਡ ਵੰਡਣ ਦੇ ਵਾਸਤੇ ਗਿਆ ਹੋਇਆ ਸੀ, ਜੋ ਕੋਟ ਈਸੇ ਖਾਂ ਤੋਂ ਜੀਰਾ ਰੋਡ ਆ ਹੈ, ਉਸ ਦੇ ਉੱਤੇ ਅ, ਤਲਵੰਡੀ ਜੱਲੇ ਖਾਂ ਪਿੰਡ ਦੇ ਕੋਲੇ ਬੜੀ ਮੰਦਭਾਗੀ ਘਟਨਾ ਵਾਪਰੀ ਆ। ਇੱਕ ਅ, ਸਕਾਰਪੀਓ ਗੱਡੀ ਦੇ ਉੱਤੇ ਜਾ ਰਹੇ ਸੀ ਤੇ ਅ, ਜਿਹੜੀ ਅ, ਰੋਡਵੇਜ ਦੀ ਬੱਸ ਦੇ ਨਾਲ ਜਿਹੜੀ ਉਹ ਭਿਆਨਕ ਟੱਕਰ ਹੋਣ ਦੇ ਕਰਕੇ ਮੌਕੇ ਤੇ ਸੁਖਵਿੰਦਰ ਸਿੰਘ ਦੀ ਜਿਹੜੀ ਮੌਤ ਮੌਤ ਹੋ ਗਈ ਆ। ਇਸ ਘਟਨਾ ਦੇ ਨਾਲ ਸਾਡੇ ਜਿੱਥੇ ਪਿੰਡ ਦੇ ਵਿੱਚ ਜਾਂ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਉਹ ਫ- ਚੱਲ ਰਹੀ ਆ, ਕਿਉਂਕਿ ਅ, ਬੜਾ ਵਧੀਆ ਇਨਸਾਨ ਸੀ ਸੁਖਵਿੰਦਰ ਸਿੰਘ, ਕਿਸੇ ਨਾਲ ਉੱਚੀ ਨਹੀਂ ਨੀਵੀਂ ਨਹੀਂ। ਅ, ਗੁਰੂ ਸਾਹਿਬ ਦੀ ਨੇ ਕਿਰਪਾ ਦੇ ਨਾਲ ਉਹਨੇ ਆਪਣੇ ਬੇਟੇ ਦਾ ਵਿਆਹ ਰੱਖਿਆ ਹੋਇਆ ਸੀ, ਜਿਹੜਾ ਕਿ ਖੁਸ਼ੀਆਂ ਦੇ ਅ, ਜਿਹੜੇ ਉਹ ਕਾਰਜ ਸੀ, ਤੇ ਅੱਜ ਸਾਡੇ ਪਿੰਡ ਦੇ ਵਿਖੇ ਉਹਨਾਂ ਦੇ ਘਰ ਦੇ ਵਿੱਚ ਮਾਤਮ ਦਾ ਜਿਹੜਾ ਸੋਗ ਦਾ ਜਿਹੜਾ ਮਾਹੌਲ ਬਣਿਆ ਹੋਇਆ ਵਾ। ਅ, ਬੜੀ ਜਿਹੜੀ ਅਤ ਨਿੰਦਨਯੋਗ ਘਟਨਾ ਹੋਈ ਆ। ਅ, ਜੋ ਸੁਖਵਿੰਦਰ ਸਿੰਘ ਜੀ ਅ, ਸਾਡੇ ਜੋ ਪਰਿਵਾਰ ਨੂੰ, ਸਾਡੇ ਪਿੰਡ ਨੂੰ, ਪਿੰਡ ਦੇ ਆ ਸ- ਜੋ ਸਾਕ ਸੰਬੰਧੀ ਆ ਸਾਰਿਆਂ ਨੂੰ ਜਿਹੜਾ ਇਸ ਘਟਨਾ ਦਾ ਕਰਕੇ ਸਦੀਵੀ ਵਿਛੋੜਾ ਦੇ ਗਏ ਆ। ਇਹ ਜਿਹੜੀ ਘਟਨਾ ਬੜੀ ਮੰਦਭਾਗੀ ਵਾਪਰੀ ਆ।